ਕੱਲ੍ਹ ਜਿਹੜਾ ਕੇਸ ਸੀ ਕੋਲਕਾਤਾ ਦਾ, ਸੁਣ ਕੇ ਬੜਾ ਦੁੱਖ ਹੋਇਆ ਤੇ ਅਜੇ ਤੱਕ ਮਨ 'ਚ ਇੰਨੀ ਡੂੰਘੀ ਸੱਟ ਵੱਜੀ ਹੋਈ ਹੈ ਕਿ ਮਾਲਕ ਦੇ ਅੱਗੇ ਇਹੋ ਹੀ ਅਰਦਾਸ ਕਰੀਦੀ ਕਿ ਮਾਲਕਾ ਸੱਦ ਬੁੱਧੀ ਬਖਸ਼ ਸਭ ਨੂੰ ਤੇ ਇਹਨਾਂ ਪਾਪੀਆਂ ਦਾ ਨਾਸ਼ ਕਰੋ, ਕਿਉਂਕਿ ਔਰਤ ਦਾ ਦਰਜਾ ਬਹੁਤ ਉੱਚੇ ਹੈ। ਅੱਖਾਂ ਤੇ ਕੋਈ ਧਰਮ ਦੀ ਪੱਟੀ ਨਾ ਬੰਨ੍ਹ ਕੇ ਦੇਖੋ, ਰੱਬ ਨੇ ਬੜਾ ਉੱਚਾ ਦਰਜਾ ਦਿੱਤਾ ਔਰਤ ਨੂੰ, ਕਿਉਂਕਿ ਔਰਤ ਦੇ ਅੰਦਰ ਹੀ ਐਸੀ ਸ਼ਕਤੀ ਹੈ ਜਿਹੜਾ ਇੱਥੇ ਨਵੇਂ ਜੀਵਨ ਨੂੰ ਜਨਮ ਦਿੰਦੀ ਹੈ। ਸਾਡੀ ਮਾਂ ਬਣਦੀ ਹੈ, ਸਾਡੀ ਭੈਣ ਬਣਦੀ ਹੈ। ਸੋ ਹਮੇਸ਼ਾ ਔਰਤ ਦਾ ਸਤਿਕਾਰ ਕਰਿਆ ਕਰੋ ਜਿਹੜਾ ਆਪਣਾ ਘਰ ਛੱਡ ਕੇ ਤੁਹਾਡਾ ਘਰ ਵਸਾਉਂਦੀ ਹੈ। ਉਸ ਕੁੜੀ ਦੀ ਕੋਈ ਗਲਤੀ ਨਹੀਂ ਹੈਗੀ, ਉਹ ਤਾਂ ਆਪਣੀ ਡਾਕਟਰੀ ਦੀ ਸ਼ਿਫਟ ਹੀ ਕਰ ਰਹੀ ਸੀ ਤੇ ਦਰਿੰਦਿਆਂ ਨੇ ਜਿਹੜੀ ਹੈਵਾਨੀਅਤ ਕੀਤੀ ਹੈ, ਇਹਦੀ ਸਜ਼ਾ ਤਾਂ ਮੌਤ ਤੋਂ ਵੀ ਭੈੜੀ ਹੋਣੀ ਚਾਹੀਦੀ ਹੈ ਕਿ ਜੇ ਕੋਈ ਦਿਮਾਗ ਦੇ ਵਿੱਚ ਵੀ ਐਸਾ ਸੋਚੇ, ਕੋਈ ਦੁਸ਼ਟ ਕਰਮ ਕਰਨ ਦਾ ਸੋਚੇ ਕਿਸੇ ਵੀ ਔਰਤ ਭੈਣ ਦੇ ਨਾਲ, ਤਾਂ ਉਹਦੀ ਰੂਹ ਤੱਕ ਕੰਬ ਜਾਵੇ। ਆਓ ਮਾਲਕ ਦੇ ਅੱਗੇ ਅਰਦਾਸ ਕਰੀਏ ਕਿ ਉਸ ਪਿਆਰੀ ਲੜਕੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਉਹਦੇ ਪਰਿਵਾਰ ਨੂੰ ਹਿੰਮਤ ਬਖਸ਼ਣ।